ਟਰੈਕਟਰ ਨਫੇ ਨੂੰ ਵੀ ਲਾਣੀ, ਟਰੈਕਟਰ ਘਾਟੇ ਨਾਲ ਦਿੱਤਾ ਬਾਈ ਨੇ। ਜਿਹਨੇ ਜਿੰਨੇ ਦਾ ਤੈਨੂੰ ਮੈਂ ਟਰੈਕਟਰ ਦਿੱਤਾ, ਇਹਦਾ ਰੇਟ ਨਾ ਬੋਲੀ, ਬੇਨਤੀ ਹੈ, ਕਿਉਂ ਹੋਰਾਂ ਨੇ ਵੀ ਵੇਚਣੇ ਆ।
ਠੀਕ ਹੈ ਜੀ, ਠੀਕ ਹੈ।
ਕਿਉਂ ਮੰਡੀ ਆ ਜਾਣਾ ਤੇ ਆਪਾਂ ਨੁਕਸਾਨ ਨਹੀਂ ਕਰਨਾ ਚਾਹੁੰਦਾ।
ਹਾਂ ਜੀ। ਨਾ ਨਾ,
ਆਪਾਂ ਕਿਹੜੇ ਮਰਜ਼ੀ ਰੇਟ ਵੇਚੀਏ, ਆਪਾਂ ਕਿਸੇ ਨੂੰ ਕੋਈ ਤਲਕ ਨਹੀਂ ਸਾਡੀ ਰੇਟ ਨਾਲ, ਪਰ ਕਿਸੇ ਦਾ ਨੁਕਸਾਨ ਵੀ ਨਾ ਹੋਵੇ।
ਠੀਕ ਉਹ ਤਾਂ। ਹਾਂਜੀ ਹਾਂਜੀ।
ਜੇ ਰੇਟ 'ਚ ਤੈਨੂੰ ਟਰੈਕਟਰ ਦਿੱਤਾ, ਤੈਨੂੰ ਮਿਲ ਜੂ ਇਹ ਰੇਟ ਤੇ ਕਿਤੇ?
ਨਹੀਂ, ਜੇ ਨਹੀਂ ਮਿਲਿਆ ਤਾਂ ਹੀ ਤੇ।
ਲੈ ਬਾਈ ਮਿੱਤਰੋ, ਹੁਣ ਮੈਂ ਛੋੜ ਕਰਨ ਲੱਗਿਆ ਦੀਵਾਲੀ ਤੇ, ਛੋੜ ਦੇਖਿਓ ਕਰਦਾ ਹੁਣ ਮੈਂ। 5-500 ਦੇ ਨੋਟ ਆ, ਬਹੁਤ ਆ। ਹੱਸਦਾ ਕੀ ਹੈ ਢਿੱਲੋਂ?
ਬਾਕੀ ਢਿੱਲੋਂ ਦੱਸੂਗਾ ਹੁਣ।
ਕਿਤੇ ਯਾਰ ਤੂੰ ਸਾਰੀ ਜ਼ਿੰਦਗੀ ਤੁਰਿਆ ਫਿਰੀ ਜਿੱਥੇ ਮਰਜੀ, ਸਾਡੇ ਜਿੰਨੇ ਤੈਨੂੰ ਸਾਡੇ 5-500 ਦੇ ਨੋਟਾਂ ਜਿੰਨੇ ਤੈਨੂੰ 100-100 ਦੇ ਵੀ ਦੇ ਦੇਣਾ ਕੋਈ, ਤੇ ਆਪਾਂ ਨੀਵੇਂ ਥਾਂ ਬਿਠਾ ਦਾਂਗੇ।
ਨਾ ਨਾ, ਕਮਾਲ ਦੀ ਗੱਲ ਭਰਾ। ਜੇ ਨਾ ਨਾ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ। ਆਜੋ ਅੱਗੇ ਵੀਡੀਓ ਕਰਦੇ ਹਾਂ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ ਚਾਲ ਆ?
ਵਧੀਆ ਬਾਈ ਵਧੀਆ, ਤੁਸੀਂ ਸੁਣਾਓ?
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ ਤੁਹਾਨੂੰ ਸਾਰਿਆਂ ਨੂੰ। ਅੱਜ ਬੁੱਧਵਾਰ ਆ ਬਾਈ, tractormandi ਵੀ ਅੱਜ ਤਰੀਕ ਹੈਗੀ ਅੱਜ 22 ਤਰੀਕ ਆ, 10ਵਾਂ ਮਹੀਨਾ 2025।
ਠੀਕ ਆ ਬਾਈ।
ਬਾਈ ਹਰਜਿੰਦਰ ਨੂੰ ਦਿਓ ਚੱਲਦੀ ਚੱਲਦੀ ਵੀਡੀਓ ਦੇ ਵਿੱਚ ਵਧਾਈਆਂ। ਪਹਿਲਾਂ ਤਾਂ ਬਾਈ ਨੇ ਨਾ ਤਾਂ ਟਰੈਕਟਰ ਦੇਖਿਆ ਤੇ ਨਾ ਬਾਈ ਨੂੰ ਸ਼ਰਮੇ ਨੂੰ ਦੇਖਿਆ ਬਾਈ ਨੇ। ਠੀਕ ਹੈ, ਖੇਤ ਬੈਠਾ ਦਾਤੀ ਧਰੀ ਮੋਢੇ ਮੋਢੇ ਤੇ, ਪਿਓ ਪੁੱਤ, ਤੇ ਫੋਨ ਤੇ ਟਰੈਕਟਰ ਲੈ ਲਿਆ।
ਹਾਂ ਬਾਈ,
ਠੀਕ ਹੈ ਗੱਲ।
ਠੀਕ ਹੈ।
ਜਦੋਂ ਐਸ ਲੋਟ ਟਰੈਕਟਰ ਲੈਣ ਨਾ, ਤੇ ਫਿਰ ਇੱਕ ਇੱਕ ਨਾਲ ਉਹਦੇ ਪ੍ਰਾਂਤ ਜਿੱਡਾ ਦਿਲ ਹੋਰ ਰੱਖਣਾ ਪੈਂਦਾ। ਫੇਰ ਨਹੀਂ ਬਾਈ ਨੂੰ ਪੁੱਛ ਲਈ, ਟਰੈਕਟਰ ਨਫੇ ਨੂੰ ਵੀ ਲਾਣੀ, ਟਰੈਕਟਰ ਘਾਟੇ ਨਾਲ ਦਿੱਤਾ ਬਾਈ ਨੇ। ਤੇ ਬਾਈ ਨਾਲ ਗੱਲ ਕਰਾਉਨੇ ਆ ਤੇ ਕਿਵੇਂ ਲੱਗਿਆ, ਜਿਵੇਂ ਵੀਡੀਓ ਤੇ ਭਕਾਈ ਮਾਰਦਾ ਸ਼ਰਮਾ ਉਵੇਂ ਉਵੇਂ ਆ ਕਿ ਜਦੋਂ ਘਰੇ ਆਂਦਾ ਤੇ ਉਹਦੇ ਲੀੜੇ ਲਾ ਲੈਂਦਾ ਕਿ ਆ ਜਾ ਬਾਈ, ਲੋਟ ਆ ਗਿਆ ਕੰਮ।
ਸਭ ਵਧੀਆ।
ਬਾਈ ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ ਬਾਈ ਜੀ।
ਮਹਾਰਾਜ ਸੱਚੇ ਪਾਤਸ਼ਾਹ ਸਾਡਾ ਟਰੈਕਟਰ ਚ ਆ ਕੇ ਤੁਹਾਡੇ ਬਰਕਤਾਂ ਕਰੇ, ਹਨਾ, ਵਾਧਾ ਕਰੇ। ਸਭ ਤੋਂ ਵੱਡੀ ਗੱਲ ਹੁੰਦੀ ਹੈ ਇਹ। ਹਾਂਜੀ ਜੀ।
ਠੀਕ ਹੈ ਬਾਈ।
ਤੇ ਬਾਈ ਸਾਨੂੰ ਕਿਵੇਂ ਜਾਣਨ ਲੱਗਿਆ?
ਸੋਨੇ ਦਾ ਭਰਾਵਾ, ਅਸੀਂ ਤਾਂ ਵੀਡੀਓ ਤੁਹਾਡੀ ਦੇਖੀ ਸੀ।
ਅੱਛਾ,
ਵੀਡੀਓ ਦੇ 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 ਜਦੋਂ ਤੁਸੀਂ ਹਿੱਕ ਤਾਪੜਦੇ ਸੀ, ਉਦੋਂ ਮਨ ਦੇ ਵਿੱਚ ਵਸ ਗਈ ਵੀ ਇੱਕ ਵਾਰ ਸ਼ਰਮੇ ਨਾਲ ਫੋਨ ਤੇ ਗੱਲ ਕਰ ਹੀ ਲਈਏ।
ਹਾਂ
ਤੇ ਉਦੋਂ ਬੇਟੇ ਨੇ ਜਦੋਂ ਆਪਣਾ ਸੌਦਾ ਹੋਇਆ, ਬੇਟੇ ਨੇ ਸਵੇਰੇ ਤੁਹਾਡੀ ਵੀਡੀਓ ਦੇਖੀ ਤੇ ਦੁਪਹਿਰੇ ਬੇਟਾ ਚਾਹ ਲੈ ਕੇ ਗਿਆ ਤਾਂ ਤੁਹਾਡੇ ਨਾਲ ਗੱਲ ਹੋਈ, ਤਾਂ ਆਪਣੇ ਫੋਨ ਤੇ ਗੱਲ ਸੌਦਾ ਕਰਤਾ।
ਯਾਰ ਗੱਲ ਨਾ ਮੈਂ ਤੈਨੂੰ ਇੱਕ ਗੱਲ ਦੱਸਦਾ ਰਜਿੰਦਰ,
ਹਾਂ ਜੀ।
ਸਭ ਤੋਂ ਵੱਡੀ ਗੱਲ ਹੁੰਦੀ ਆ ਜ਼ਬਾਨ ਦੀ, ਠੀਕ ਹੈ ਗੱਲ। ਇਹ ਛੋਟੇ ਜਿਹੇ ਮੂੰਹ ਦੇ ਵਿੱਚੋਂ ਨਾ ਕੁਝ ਵੀ ਨਿਕਲ ਸਕਦਾ।
ਸਹੀ ਹੈ ਜੀ।
ਤੇਰੇ ਜਵਾਕ ਨੇ ਜਦੋਂ ਮੈਨੂੰ ਕਿਹਾ ਨਾ ਚਾਚਾ, ਤੇ ਮੈਂ ਇਹਨੂੰ ਆਖਿਆ, ਮੈਂ ਭੋਲੂ ਦੇਵਾਂਗੇ ਟਰੈਕਟਰ ਆਪਾਂ। ਮੈਂ ਸਾਲਾ ਘਾਟਾ ਹੀ ਪੈ ਜੇ ਜਾਂ ਚਾਚਾ ਕਿਹਾ ਤਾਂ, ਜੇ ਚਾਚਾ ਬਣਾ ਕੇ ਰੱਖੂ।
ਜੇ ਤੁਹਾਨੂੰ ਸਹੀ ਹੈ।
ਠੀਕ ਹੈ ਗੱਲ। ਹੁਣ ਗੁਰੂ ਮਹਾਰਾਜ ਦੀ ਦੇਗ ਵੰਡ ਰਿਹਾ ਸੀ, ਉਹਨੂੰ ਚਾਚੀ ਕਿਹਾ ਮੇਰੀ ਘਰ ਵਾਲੇ ਨੂੰ, ਵਧੀਆ ਲੱਗੀ ਹਨਾ।
ਸਹੀ ਹੈ।
ਬਾਈ ਜੀ, ਜਿੱਦਾਂ ਅਸੀਂ ਵੀਡੀਓ 'ਚ ਬੋਲਦੇ ਆ ਉਦਾਂ ਹੀ ਆ ਕਿ ਕੋਈ ਫਰਕ ਆ ਗੱਲਬਾਤ 'ਚ?
ਅਸੀਂ ਨਹੀਂ, ਬਿਲਕੁਲ ਸਹੀ ਆ।
ਕੋਈ ਡੰਡਾ ਫੱਟੀ, ਬੈਟਰੀ, ਇੰਜਨ ਦਾ ਤੇਲ ਚੇਂਜ ਹੋਇਆ?
ਓਕੇ ਹੈ ਜੀ ਸਾਰਾ ਕੁਝ।
ਓਕੇ ਹੋਇਆ ਜੀ।
ਹਾਂ ਜੀ ਹਾਂ।
ਬੈਟਰੀ ਤੂੰ ਤੇ ਹੀ ਪਸੰਦ ਦੀ ਚੇਂਜ ਕਰਤੀ?
ਹਾਂ ਹਾਂ, ਮੇਰੇ ਮਨ ਪਸੰਦ ਜੀ।
ਜਮਾ ਨਵੀਂ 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 ਧਰਤੀ ਧਰੀ ਵੀ ਅਮਰਾਉਣ ਦੀ ਹੈ, ਕੋਈ ਦੇਸੀ ਨਹੀਂ ਧਰੀ ਕਿ 1000 ਦੇ ਕਿ 2000 ਵਾਲੀ ਧਰਤੀ ਹੈ ਨਾ।
ਜਮਾ ਜਮਾ ਨਵੀਂ। ਹਾਂ ਜੀ ਹਾਂ। ਹਾਂ ਜੀ ਹਾਂ।
ਤੇ ਮੇਰੇ ਵੀਰਾਂ ਨੂੰ ਕੀ ਕਹਿਣਾ ਚਾਹੁੰਦਾ ਯਾਰ ਤੂੰ, ਜਿਹੜੇ ਬਾਈ ਵੀਡੀਓ ਦੇਖੀ ਜਾਂਦੇ ਆ?
ਮੇਰੇ ਮੇਰੇ ਵੀਰਾਂ ਨੂੰ ਤਾਂ ਕਹਿ ਰਿਹਾ ਵੀ ਜੋ ਵੀ ਵੀਰ ਸ਼ਰਮਾ ਗੱਲ ਕਰਦਾ ਤਾਂ ਉਹ ਸਿਰੇ ਹੀ ਆ ਬਸ।
ਅੱਛਾ,
ਹਾਂ, ਜਿਹੜੀ ਗੱਲ ਕਹੇ ਤੇ ਬਹੁਤ ਸੱਚੇ ਸੱਚ ਆ ਭਰਾਵਾ।
ਠੀਕ ਹੈ, ਠੀਕ ਹੈ।
ਹਾਂ,
ਤੇ ਇਹ ਬਾਈ ਆਪਾਂ ਤੋਂ ਟਰੈਕਟਰ ਲੈਣ ਕਿ ਨਾ ਲੈਣ ਬਾਈ?
ਜੇ ਟਰੈਕਟਰ ਲੈਣਾ ਤਾਂ ਵੀਰੇ ਪੇਰਾਂ ਸ਼ਰਮੇ ਨੂੰ ਜ਼ਰੂਰ ਮਿਲ ਕੇ ਜਾਣਾ।
ਸਹੀ ਹੈ। ਜਿੰਨੇ ਦਾ ਤੈਨੂੰ ਮੈਂ ਟਰੈਕਟਰ ਦਿੱਤਾ, ਇਹਦਾ ਰੇਟ ਨਾ ਬੋਲੀ, ਬੇਨਤੀ ਹੈ, ਕਿਉਂ ਹੋਰਾਂ ਨੇ ਵੀ ਵੇਚਣੇ ਆ ਇਹ, ਕਿਉਂ ਮੰਡੀ ਆ ਜਾਣਾ ਤੇ ਆਪਾਂ ਨੁਕਸਾਨ ਨਹੀਂ ਕਰਨਾ ਚਾਹੁੰਦਾ।
ਠੀਕ ਹੈ ਜੀ, ਠੀਕ ਹੈ। ਹਾਂ ਜੀ ਹਾਂ। ਨਾ ਨਾ,
ਆਪਾਂ ਕਿਹੜੇ ਮਰਜ਼ੀ ਰੇਟ ਵੇਚੀਏ, ਆਪਾਂ ਕਿਸੇ ਨੂੰ ਕੋਈ ਤਲਕ ਨਹੀਂ ਸਾਡੀ ਰੇਟ ਨਾਲ, ਪਰ ਕਿਸੇ ਦਾ ਨੁਕਸਾਨ ਵੀ ਨਾ ਹੋਵੇ।
ਠੀਕ ਉਹ ਤਾਂ। ਹਾਂਜੀ ਹਾਂਜੀ।
ਜੇ ਰੇਟ 'ਚ ਤੈਨੂੰ ਟਰੈਕਟਰ ਦਿੱਤਾ, ਤੈਨੂੰ ਮਿਲ ਜੂ ਇਹ ਰੇਟ ਤੇ ਕਿਤੇ?
ਨਹੀਂ, ਜੇ ਨਹੀਂ ਮਿਲਿਆ ਤਾਂ ਹੀ ਤੇ। ਪਰ ਬੇਟਾ ਕਹਿੰਦਾ ਲੈਣਾ ਜੌਂਡੀਅਰ ਆ, ਤੁਹਾਨੂੰ ਮੈਂ ਦੱਸਿਆ ਜੀ ਕਬੋਟਾ ਮਿਲਦਾ, ਇਹ ਕਹਿੰਦਾ ਲੈਣੀ ਜੌਂਡੀਅਰ ਆ। ਮੈਂ ਲੈ ਭਾਈ ਹੁਣ ਗੱਲ ਕਰ ਲਾ ਸ਼ਰਮੇ ਨਾਲ ਅੱਜ।
50 53 10 ਤੈਨੂੰ ਕੋਈ 10 ਮਾਡਲ ਮਿਲ ਜੂ ਇੰਨੇ ਦਾ?
ਨਹੀਂ ਮਿਲਦਾ।
ਮੈਂ ਤੈਨੂੰ 17 ਦੇਤਾ,
ਹਾਂ, 17 ਆਪਣੇ ਕੋਲ ਨਹੀਂ ਮਿਲਦਾ।
ਮਿਲ ਜੂ? ਹੈ 5-5 ਲੱਖ ਦੇ 50 ਰੁਪਏ ਡੀ ਵਿਕਦੇ ਆ, ਇਹ 53 10 ਆ।
ਨਹੀਂ ਮਿਲਦਾ। ਹਾਂ, ਮੈਂ ਤਾਂ ਆਪ ਕਹਿ ਰਿਹਾ ਭਰਾਵਾ ਤੈਨੂੰ। ਇਹਦਾ ਬਸ ਐ ਟਾਈਮ ਹੀ ਸੀ ਕੋਈ, ਪ੍ਰਮਾਤਮਾ ਨੇ ਜਿਹੜਾ ਆਪਣੇ ਨਾਲ ਮੇਲ ਜੋਲ ਦਾ ਟਾਈਮ ਦਿੱਤਾ ਸੀ ਦੁਪਹਿਰ ਦਾ, ਤੇ ਮੇਲ ਜੋਲ ਕਰਨਾ ਜੀ, ਫੋਨ ਤੇ ਆਪਣਾ ਸੰਪਰਕ ਹੋਇਆ, ਵੀਡੀਓ ਕਾਲ ਤੇ ਆਪਣਾ ਸੌਦਾ ਕਰਿਆ ਭਰਾ।
ਮਨ ਖੁਸ਼ ਹੋਇਆ,
ਪੂਰਾ ਮਨ ਖੁਸ਼ ਹੋਇਆ, ਤੈਨੂੰ ਮਿਲ ਕੇ ਵੀ ਹੋਇਆ, ਹੋਰ ਦੱਸ।
ਬਾਗੋ ਬਾਗੋ।
ਪੂਰਾ ਬਾਗੋ ਬਾਗ।
ਲੈ ਬਾਈ ਮਿੱਤਰੋ, ਖੋਖ ਪਿੰਡ ਦੇ ਵਿੱਚ ਨਾ ਆਪਾਂ ਨਾ ਇੱਕ ਕੋਠੀ ਪਾ ਲਈ, ਘਰ ਪਾ ਲਿਆ, ਘਰ ਬਣ ਗਿਆ ਤੇ ਇੱਕ ਭਰਾ ਬਣ ਗਿਆ ਆਪਣਾ ਉੱਥੋਂ ਦਾ।
ਬਾਕੀ ਤੇਰੇ
ਅੱਜ ਫੇਰ ਕੱਲ ਵੀ ਤੁਹਾਨੂੰ ਕਿਹਾ ਸੀ ਕਿ ਪ੍ਰਮਾਤਮਾ ਖੁਸ਼ ਹੋ ਗਿਆ, ਸਾਡਾ ਰੱਬ ਖੁਸ਼ ਹੋ ਗਿਆ, ਅੱਜ ਫੇਰ ਸਾਡਾ ਰੱਬ ਖੁਸ਼ ਹੋ ਗਿਆ।
ਸਹੀ,
ਇਹ ਇਨਸਾਨ ਖੁਸ਼ ਤੇ ਰੱਬ ਖੁਸ਼।
ਸਹੀ ਗੱਲ ਹੈ।
ਇਹ ਪੈਸਿਆਂ ਕਾਗਜ਼ਾਂ ਦੀ ਕੋਈ ਟੈਨਸ਼ਨ ਨਹੀਂ, ਕਾਗਜ਼ਾਂ ਦਾ ਕੋਈ ਪਤਾ ਨਹੀਂ ਕਿੱਧਰੋਂ ਕੀ ਹੋ ਜੇ।
ਸਹੀ ਹੈ।
ਸਬਰ ਉਦੋਂ ਵੀ ਸੀ, ਰੋਟੀਆਂ ਉਦੋਂ ਵੀ ਖਾਂਦੇ ਜਦੋਂ ਸਾਈਕਲ ਹੁੰਦੇ ਸੀ, ਸਾਡੇ ਕੋਲੇ ਸਾਈਕਲ ਵੀ ਨਹੀਂ ਹੁੰਦਾ ਸੀ।
ਸਹੀ ਹੈ।
ਤੇ ਅੱਜ ਐਡੀ ਐਡੇ ਗੱਡੀਆਂ ਖੜੀਆਂ ਤਿੰਨ ਚਾਰ ਮੇਰੇ ਕੋਲੇ, ਤੇ ਟਰੈਕਟਰ ਖੜੇ ਆ ਕਰੋੜਾਂ ਦੇ, ਤੇ ਰੋਟੀਆਂ ਅੱਜ ਵੀ ਉਹੀ ਖਾਂਦੇ ਆ।
ਸਹੀ ਹੈ ਭਰਾ।
ਕੀ ਗਲਤ ਗੱਲ ਹੈ?
ਸਹੀ ਗੱਲ ਹੈ, ਸਹੀ।
ਪਹਿਲਾਂ ਤਾਂ ਜੱਟਾ ਆ ਤੇਰੇ ਵਾਸਤੇ। ਆ ਜਾ ਪੁੱਤਰੀ।
ਭਤੀਜ ਨੂੰ ਫੜਾ ਤੇਰੇ। ਹਾਂ, ਗੋਡੀਆਂ ਤਲਾ ਕੇ।
ਇਹ ਭਾਈ ਨਹੀਂ ਨਹੀਂ, ਕੋਈ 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 ਨੀ, ਮਠਿਆਈ ਇਹ ਤਾਂ ਅੱਜ ਦੀਵਾਲੀ ਆ, ਰੱਖ ਇਹਨੂੰ ਇੱਥੇ। ਇਹ ਫੇਰ ਨਾ ਕਿਹੋ ਕਿ ਬਾਈ ਖਾਲੀ ਆ।
ਉਹ ਕਮਾਲ ਦੀ ਗੱਲ ਆ ਭਰਾ, ਹੁਣ ਸਾਡੇ
ਨਹੀਂ, ਕਹਿਣਗੇ, ਕਹਿਣਗੇ ਬਾਈ, ਕਹਿਣਗੇ, ਕਹਿਣਗੇ ਕਿ ਦਿਖਾ ਤੀਆਂ ਹਨਾ, ਖਾਲੀ ਆ ਹਨਾ।
ਨਹੀਂ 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 ਨਹੀਂ, ਉਹ ਭਰਾ ਸਾਡੇ ਸਾਹਮਣੇ ਤਾਂ ਮੰਗਾਈਆਂ ਨੇ ਤਾਂ ਯਾਰ ਇਹ।
ਇਹ ਆ ਲੈ, ਨਹੀਂ ਵੀਡੀਓ ਵਾਲੇ ਕਮੈਂਟ ਕਰਨਗੇ।
ਨਹੀਂ ਨਹੀਂ ਹੈ, ਨਹੀਂ ਨਹੀਂ, ਉਹ ਤਾਂ ਗੱਲ ਹੈ।
ਲੈ ਪੁੱਤ, ਦੋ ਕੈਨੀਆਂ ਫੜ, ਪਿੰਡ ਜਾ ਕੇ ਤੇਲ ਚੇਂਜ ਕਰ ਲਿਓ।
ਫੜ ਪੁੱਤ ਓਏ, ਲਿਆ ਮੈਨੂੰ ਫੜਾ ਦੇ।
ਠੀਕ ਹੈ ਗੱਲ ਹਤੇ ਫੜੀ ਜਲਦੀ ਦੀਆਂ ਬਾਹਾਂ ਦੁਹਾਂ ਲਾ ਦਾਂਗੇ ਅਸੀਂ।
ਠੀਕ ਹੈ ਜੀ।
ਆ ਲਓ ਜੀ, ਛੋਟਾ ਜਿਹਾ ਟਰੈਕਟਰ 53 10 ਨਾਲ 53 ਦਾ।
53 10 ਤੈਨੂੰ
ਹੁਣ ਕਰਕੇ ਛੋੜ ਆਪਾਂ ਇਹਨਾਂ ਨੂੰ, ਇਹ ਰੱਖਦੇ ਹੁਣ ਇੱਥੇ।
ਇਹ ਵੀ ਐ ਰੱਖਣ ਦੇ ਨਾਲ ਭਰਾ ਦੇਖੀ ਹੁਣ ਪਤਾ ਤਾਂ ਲੱਗੇ ਹੁਣ ਜ਼ਿਆਦਾ ਜਿਹੜੀ ਚੀਜ਼ ਦਿੱਤੀ ਆ।
ਲੈ ਬਈ ਮਿੱਤਰੋ, ਇੱਧਰ ਲੈ ਜਾ ਬਾਈ। ਲੈ ਬਾਈ ਮਿੱਤਰੋ, ਹੁਣ ਮੈਂ ਛੋੜ ਕਰਨ ਲੱਗਿਆ ਦੀਵਾਲੀ ਤੇ। ਛੋੜ ਦੇਖਿਓ ਕਰਦਾ ਹੁਣ ਮੈਂ। 5-500 ਦੇ ਨੋਟ ਆ, ਬਹੁਤ ਆ। ਹੱਸਦਾ ਕੀ ਐ ਢਿੱਲੋਂ?
ਬਾਕੀ ਢਿੱਲੋਂ ਦੱਸੂਗਾ ਹੁਣ।
ਕਿਤੇ ਯਾਰ ਤੂੰ ਸਾਰੀ ਜ਼ਿੰਦਗੀ ਤੁਰਿਆ ਫਿਰੀਂ ਜਿੱਥੇ ਮਰਜੀ, ਸਾਡੇ ਜਿੰਨੇ ਤੈਨੂੰ ਸਾਡੇ 5-500 ਦੇ ਨੋਟਾਂ ਜਿੰਨੇ ਤੈਨੂੰ 100-100 ਦੇ ਵੀ ਦੇ ਦੇਣਾ ਕੋਈ, ਤੇ ਆਪਾਂ ਨੀਵੇਂ ਥਾਂ ਬਿਠਾ ਦਾਂਗੇ।
ਨਾ ਨਾ, ਕਮਾਲ ਦੀ ਗੱਲ ਭਰਾ ਜੇ। ਨਾ ਨਾ,
ਅਸਲੀ ਆ ਬਾਈ, ਤੂੰ ਹੀ ਦਿੱਤੇ ਆ ਫੜੇ, ਹੁਣ ਤੂੰ ਦੇਖ ਲਈ ਨਕਲੀ ਹੈ ਕਿ ਅਸਲੀ।
ਸਹੀ ਗੱਲ।
ਇਹ
ਇਹਦਾ ਹੁਣ ਤੇਰੇ ਕੋਲ ਆ ਕੇ ਤੂੰ ਦੇਖੀ ਨਕਲੀ ਨਹੀਂ ਤਾਂ ਨਕਲੀ ਚ
ਆ ਲੈ ਬਾਈ ਮਿੱਤਰੋ, ਛੋੜ। ਲੈ ਪੁੱਤ ਫੜ, ਲਾ ਮੱਥੇ ਨਾਲ।
ਫੜ ਬੰਦਾ
ਰੱਬ ਮਹਾਰਾਜ ਸੱਚੇ ਪਾਤਸ਼ਾਹ ਛੋੜੋ ਬਰਕਤਾਂ ਕਰੇ। ਕੀਤੀ ਕਿਸੇ ਨੇ 500 ਰੁਪਏ ਕੀਤਾ ਛੋੜ?
ਬਾਕੀ
ਤੇ ਅੱਜ 5000 ਕੀਤੀ ਆ ਬਾਈ ਤੈਨੂੰ ਛੋੜ।
ਨਾ ਭਰਾ, ਸਹੀ।
ਕਿਹਾ ਸੀ ਨਾ ਬਾਈ ਤੁਹਾਨੂੰ ਸਾਰਿਆਂ ਨੂੰ ਕਿ ਦੀਵਾਲੀ ਤੇ ਆਓ।
ਬਾਕੀ ਭਰਾ, ਬਾਕੀ ਭਰਾ ਜਦੋਂ ਤੁਹਾਡਾ ਗੇੜਾ ਲੱਗਿਆ ਸਾਡੇ ਕੰਨੇ ਜ਼ਰੂਰ ਭਰਾ ਮਿਲਣਾ ਆ ਗਏ। ਠੀਕ ਹੈ ਭਰਾ, ਮੈਂ ਕਮਾਲ ਦੀ ਗੱਲ ਪੂਰਾ ਬਾਗੋ ਬਾਗ ਭਰਾ।
ਮੈਨੂੰ ਐ ਦੱਸੋ ਬਾਗੋ ਬਾਗ ਕਿਉਂ ਪਤਾ ਮੁੱਲ ਪੈ ਗਿਆ ਚਾਚਾ ਕਹਿਣ ਦਾ ਕਿ ਪਿਆ ਨਹੀਂ?
ਪੂਰਾ ਪੈ ਗਈ।
ਕਿ ਮਤਲਬ ਵਪਾਰੀਆਂ ਵਾਲਾ ਲੱਛਣ ਜੇ ਕੀਤੇ, ਪਤਾ ਲੱਗਿਆ ਬਈ ਤੈਨੂੰ ਕੋਈ ਵਪਾਰੀ ਕੋਲੇ ਖੜਾ ਕਿ ਜ਼ਿਮੀਂਦਾਰ ਕੋਲੇ ਖੜਾ?
ਨਾ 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 ਨਾ, ਬਿਲਕੁਲ ਨਹੀਂ, ਬਿਲਕੁਲ ਨਾ। ਹੁਣ ਤਾਂ ਸਾਡਾ ਭਰਾ ਆ ਭਰਾਵਾ।
ਨਹੀਂ, ਮੈਂ ਮੁੰਡਾ ਪੰਡਤਾਂ ਦਾ, ਤੈਨੂੰ
ਪੰਡਤਾਂ ਦਾ ਲੱਸਣ ਹੈ ਨਹੀਂ ਭਰਾਵਾ ਜੀ, ਸਹੀ ਬੋਲਦਾ ਹੁਣ।
ਪੰਡਤਾਂ ਵਾਲੇ ਲੱਛਣ ਹੈਗੇ ਆ?
ਨਾ, ਜਮੇ ਨਹੀਂ ਹੈਗੇ।
ਨਹੀਂ ਹੈਗੇ। ਨਹੀਂ, ਮੁੰਡਾ ਪੰਡਤਾਂ ਦਾ ਸੱਚੀ ਨਾ।
ਨਾ ਮੈਂ ਮੰਨਦਾ ਤੇਰੀ ਗੱਲ ਵੀ ਚਾਹੇ ਮੁੰਡਾ ਤੋਂ ਪੰਡਤਾਂ ਦਾ ਭਰਾਵਾ ਪੂਰਾ ਐਨ ਮਨ ਖੁਸ਼ ਹੋ ਗਿਆ ਭਰਾਵਾ।
ਟਰੈਕਟਰ ਲੈ ਕੇ ਬਾਈ ਯਾਰ ਹੋ ਗਿਆ ਬਾਗੋ ਬਾਗ। ਤੈਨੂੰ ਇਹਨਾਂ ਚੋਂ ਸ਼ਾਇਦ ਹੀ ਕੋਈ ਗਿਫਟ ਮਿਲੇ ਕਿਤੋਂ ਕਿਸੇ ਹੋਰ ਆ। 5000 ਰੁਪਏ ਤੈਨੂੰ ਛੋੜ ਕਰਤੀ ਵੀਰੇ।
ਠੀਕ ਹੈ ਜੀ।
ਠੀਕ ਹੈ ਪੁੱਤ, ਬਰਕਤ ਪ੍ਰਮਾਤਮਾ ਕਰੇ ਵਾਧਾ ਤੇ ਇੱਕ ਟਰੈਕਟਰ ਹੋਰ ਬਣੇ ਸਾਨੂੰ ਤੇ ਸਾਥੋਂ ਹੀ ਲੈ ਕੇ ਜਾਵੇਂ।
ਤੈਨੂੰ ਕਹਿਦਾ ਬਸ ਅੜੀਓ ਆ।
ਅੜੀ ਕਰ ਲੈ ਘਰੇ ਡੈਡੀ ਨਾਲ ਕਿ ਲੈਣਾ ਸ਼ਰਮੇ ਜਾਂ ਚਾਚੇ ਤੋਂ ਨਹੀਂ ਲੈਣਾ ਹੀ ਨਹੀਂ ਡੈਡੀ, ਠੀਕ ਹੈ ਗੱਲ।
ਤੈਨੂੰ ਅੱਜ ਹੀ ਸੁਨੇਹਾ ਲਾ ਦੇ ਤੇਰੇ ਚਾਚੇ ਨੂੰ, ਕਹੇ ਵੀ 4x4 ਕਢਵਾ ਦੇ ਬਸ ਹੁਣ।
ਮਹਾਰਾਜ ਸੱਚੇ ਪਾਤਸ਼ਾਹ। ਲੈ ਬਾਈ 4x4 ਤੁਹਾਨੂੰ ਦੇ ਦਾਂਗੇ, ਠੀਕ ਹੈ ਗੱਲ।
ਹਾਂ, 53 ਦਾ ਦਵਾ ਦੇ ਹੋਰ।
ਤੇ ਬਾਈ ਨੂੰ ਹਰਜਿੰਦਰ ਸਿੰਘ ਨੂੰ ਪਿੰਡ ਖੋਖ ਤੇ ਤਹਿਸੀਲ ਨਾਭਾ ਜ਼ਿਲ੍ਹਾ ਪਟਿਆਲਾ ਤੋਂ ਬਾਈ ਆਏ ਸੀ। ਤੇ ਚਲਦੀ ਚਲਦੀ ਵੀਡੀਓ 'ਚ ਦਿਓ ਵਧਾਈਆਂ ਬਾਈ ਨੂੰ। ਕਿਸੇ ਵੀਰ ਨੇ ਟਰੈਕਟਰ ਲੈਣਾ ਤਸੱਲੀ ਕਰਕੇ ਆਇਓ, ਕੋਈ ਚੱਕਰ ਨਹੀਂ, ਆਪਦੇ ਏਰੀਏ 'ਚ ਗੱਲ ਕਰਕੇ ਆਇਓ, ਪਤਾ ਕਰਕੇ ਆਇਓ ਕੀ ਰੇਟ ਆ ਮਿਲਦਾ ਟਰੈਕਟਰ, ਠੀਕ ਹੈ ਗੱਲ।
ਪਰ ਇੱਕ ਵਾਰ ਜ਼ਰੂਰ ਸ਼ਰਮੇ ਕੋਲ ਮਿਲ ਕੇ ਆਇਓ ਭਰਾ।
ਮਿਲ ਕੇ ਜਾਇਓ, ਕੋਈ ਚੱਕਰ ਨਹੀਂ, ਠੀਕ ਹੈ ਗੱਲ। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ ਦੇਸੀ ਹੁੱਡ ਟੀਵੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ੍ਰੀ ਅਕਾਲ ਜੀ ਬਾਈ, ਸਤਿ ਸ੍ਰੀ ਅਕਾਲ।
Thank you ਭਰਾ, ਸਤਿ ਸ੍ਰੀ ਅਕਾਲ। ਓਕੇ, ਵਧਾਈਆਂ ਜੀ, ਵਧਾਈਆਂ ਭਰਾ।
ਵਧਾਈਆਂ ਬਾਈ।
ਲੈ ਬਾ ਪੁੱਤ ਆ।